ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਮੈਂ ਆਪਣਾ ਗੁਰਚਰਨ ਸਿੰਘ ਸਿੱਧੂ, ਗੱਲ ਸਾਰੀ ਧਿਆਨ ਨਾਲ ਸੁਣ ਕੇ ਜਾਇਆ। ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਇੱਕ ਬੇਨਤੀ ਕਰਨੀ ਹੈ ਵੀ ਤੂੰ ਕੀ ਕੀ ਕੰਮ ਕਰਨੇ ਨੇ। ਚਲੋ ਉਂਝ ਤਾਂ ਤੂੰ ਮੁੱਖ ਮੰਤਰੀ ਤੈਨੂੰ ਅਸੀਂ ਬਣਾਤਾ, ਤੂੰ ਸਿਆਣਾ ਕੋਈ ਜਿਹੜਾ ਤਗੜਾ ਬੰਦਾ ਬਣ ਜਾਂਦਾ ਨਾ, ਉਹ ਥੋੜ੍ਹਾ ਸਿਆਣਾ ਜ਼ਿਆਦਾ ਬਣ ਜਾਂਦਾ, ਥੱਲੇ ਵਾਲੇ ਨੂੰ ਅਗਲਾ ਕਹਿੰਦਾ ਵੀ ਇਹਨੂੰ ਅਕਲ ਨਹੀਂ। ਅਸੀਂ ਟਰੱਕ ਡਰਾਈਵਰ ਜ਼ਰੂਰ ਹਾਂ, ਠੀਕ ਹੈ, ਪਰ ਜਿਹੜੀ ਸਾਡੇ 'ਚ ਅਕਲ ਤੇ ਸਾਡਾ ਦਿਮਾਗ ਹੈ ਨਾ ਜਿਹੜਾ ਸਾਡੇ ਨਾਲ, ਉਹ ਸਾਡੇ ਨਾਲ ਹੀ ਹੁੰਦਾ। ਮੈਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਬੇਨਤੀ ਕਰਨਾ, ਮੈਂ ਸਮੁੰਦਰ ਦੇ ਮੁੱਖ ਮੰਤਰੀ ਸਾਹਿਬ ਸਮੁੰਦਰ ਦੇ ਕੰਢੇ ਤੋਂ ਹੋ ਕੇ ਮੁੜਿਆ ਤੇ ਕਿਸੇ ਪੁਲਿਸ ਵਾਲੇ ਤੋਂ ਗਾਲ੍ਹ ਨਹੀਂ ਖਾਧੀ, ਕਾਨੂੰਨ ਦੀ ਉਲੰਘਣਾ ਨਹੀਂ ਕੀਤੀ, ਕਾਨੂੰਨ ਦੇ ਦਾਇਰੇ 'ਚ ਰਹੇ। ਪਰ ਅੱਜ ਮੈਂ ਤੈਨੂੰ ਇੱਕ ਤੈਨੂੰ ਦੱਸਣਾ, ਕਾਨੂੰਨ ਦੇ ਦਾਇਰੇ 'ਚ ਰਹੋ ਜੇ ਤੂੰ ਸਤਾਈ ਦੇ ਵਿੱਚ ਆਪਦੀ ਸਰਕਾਰ ਬਣਾਉਣੀ ਚਾਹੁੰਦਾ ਤਾਂ। ਨਹੀਂ ਜਿਹੜਾ ਤੂੰ ਆ ਹੁਣ ਕੰਮ ਵੱਢ ਲਿਆ ਨਾ, ਜਿਵੇਂ ਆ ਕੰਚਨਪ੍ਰੀਤ ਕੁੜੀ ਤੇ ਤੂੰ ਪਰਚਾ ਕਰਾਤਾ ਧੀ ਧਿਆਣੀ ਤੇ, ਬਹੁਤ ਮਾੜੀ ਗੱਲ ਆ, ਬਹੁਤ ਹੀ ਮਾੜੀ ਗੱਲ ਆ। ਵੇਖੋ ਜਦੋਂ ਤੂੰ ਸੈਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਘਰ ਦੀ ਨੂੰ ਕਿੰਨਾ ਤੂੰ ਮਾੜਾ ਚੰਗਾ ਬੋਲ ਦੇਣਾ ਤੇ ਕਿੰਨੀ ਤੂੰ ਤੂੰ ਤਿਤਲੀਆਂ ਗਾਉਂਦਾ ਰਿਹਾ, ਉਹ ਤੇਰੇ ਦੇ ਪਰਚੇ ਕਰਾ ਸਕਦੇ ਸੀ, ਤੈਨੂੰ ਫੜ ਕੇ ਅੰਦਰ ਦੇ ਸਕਦੇ ਸੀ, ਕਿਉਂਕਿ ਜਿਹੜਾ ਮਰਦ ਬੰਦਾ ਹੁੰਦਾ ਨਾ ਉਹ ਕਦੇ ਜਨਾਨੀ ਤੇ ਵਾਰ ਨਹੀਂ ਕਰਦਾ, ਸਮਝ ਗਿਆ ਗੱਲ? ਤੇ ਅੱਜ ਤੁਸੀਂ ਜਨਾਨੀ ਤੇ ਵਾਰ ਕੀਤਾ। ਜਿਹੜੇ ਤੇਰੇ ਕੰਮ, ਜੇ ਤੂੰ ਸਤਾਈ 'ਚ ਸਰਕਾਰ ਬਣਾਉਣੀ ਚਾਹੁੰਦਾ ਨਾ, ਤੇ ਜਿਹੜੇ ਕੰਮ ਤੈਨੂੰ ਮੈਂ ਲੱਗਾ ਦੱਸਣ, ਤੂੰ ਉਹ ਕੰਮ ਕਰ ਤੇ ਤੇਰੀ ਸਰਕਾਰ ਐਟੋਮੈਟਿਕ ਹੀ ਬਣਾ ਦੇਣਗੇ। ਤੇ ਨਹੀਂ ਜਿਹੜੇ ਇਹ ਤੈਨੂੰ ਖੁਦ ਨੂੰ ਪਤਾ ਵੀ ਪੰਜਾਬੀ ਨੇ ਇਹ ਜਿਹਦੇ ਮਗਰ ਹੱਥ ਧੋ ਕੇ ਪੈ ਜਾਣ, ਫਿਰ ਉਹਦੀ ਫੱਟੀ ਪੋਚ ਦਿੰਦੇ ਨੇ। ਕਾਂਗਰਸੀ ਅਕਾਲੀਆਂ ਦੀ ਪੋਚ ਦਿੱਤੀ ਨਾ, ਪੋਚ ਦਿੱਤੀ ਨਾ, ਲਾਤੇ ਨਾ ਖੁੱਡੇ ਲੈਣ ਜਿਹੜੇ ਜਿਹੜੇ ਸੱਤਰ ਸੱਤਰ ਸਾਲ ਰਾਜ ਕਰਦੇ ਰਹੇ, ਇੰਨੇ ਨੇ ਸਾਰੇ ਲੋਕਾਂ ਨੇ ਪੋਚ ਦਿੱਤੀ ਫੱਟੀ, ਉਵੇਂ ਫੱਟੀ ਤੇਰੀ ਹੁਣ ਸਤਾਈ 'ਚ ਪੋਚੀ ਜਾਣੀ। ਤੈਨੂੰ ਇਕਾਨਵੇਂ ਜਿਹੜੇ ਐਮ ਐਲ ਏ ਬਾਨਵੇਂ ਦਿੱਤੇ ਸੀ ਨਾ ਲੋਕਾਂ ਨੇ, ਤੈਨੂੰ ਕੋਈ ਸੋਚ ਸਮਝ ਕੇ ਦਿੱਤੇ ਸੀ ਬਾਨਵੇਂ ਐਮ ਐਲ ਏ ਵੀ ਕਿ ਇਹ ਕੁਛ ਨਾ ਕੁਛ ਕਰੇਗਾ, ਵੀ ਇਹ ਲੋਕਾਂ ਦੇ ਗਲ ਲੱਗ ਲੱਗ ਕੇ ਰੋਂਦਾ ਤੇ ਵੀ ਇਹਦੇ ਮਨ ਪੰਜਾਬ ਦੇ ਵਿੱਚ ਦਰਦ ਹੈ। ਪਰ ਨਹੀਂ, ਤੇਰੇ ਪੰਜਾਬ 'ਚ ਦਰਦ ਨਹੀਂ ਹੈਗਾ। ਆ ਜਾ ਹੁਣ ਤੈਨੂੰ ਮੈਂ ਦੱਸ ਦੇਣਾ ਵੀ ਤੇਰੀ ਸਰਕਾਰ, ਤੂੰ ਕਿਹਾ ਸੀ ਵੀ ਨਸ਼ਾ, ਨਸ਼ੇ ਦਾ ਜ਼ਰੂਰ ਤੂੰ ਕੰਮ ਚਲਾਇਆ ਹੈ, ਮੰਨ ਲੈਂਦੇ ਆ ਵੀ ਤੂੰ ਲੋਕਾਂ ਦੇ ਘਰ, ਤੂੰ ਘਰ ਕਿਹਨਾਂ ਦੇ ਢਾਉਣਾ ਪਿਆ? ਗਰੀਬਾਂ ਦੇ। ਤਗੜੇ ਬੰਦੇ ਦਾ ਕਿਸੇ ਦਾ ਘਰ ਨਹੀਂ ਢਾਇਆ। ਉਹ ਸਰਪੰਚ ਜਿਹੜਾ ਅਕਾਲੀਆਂ ਦੇ ਰਾਜ ਦੇ ਵੇਲੇ ਹੁੰਦਾ ਘਰ ਢਾਇਆ, ਤੈਨੂੰ ਜਵਾਨ ਮੰਨਦੇ ਸੀ, ਸਮਝ ਗਿਆ ਗੱਲ? ਉਦੋਂ ਪਿੱਛੇ ਆ ਜਾਓ, ਤੁਸੀਂ ਕਿਹਾ ਸੀ ਗੁਰੂ ਸਾਹਿਬ ਦੀ ਜਿਹੜੀ ਬੇਅਦਬੀ ਹੋਈ, ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ, ਤੇ ਬੇਅਦਬੀ ਤੇ ਬੇਅਦਬੀ ਦੇ ਕੋਈ ਕਾਨੂੰਨ ਨਹੀਂ ਬਣਾਇਆ, ਕੋਈ ਕੁਛ ਨਹੀਂ ਸੀ। ਹੁਣ ਤੂੰ ਜਿਹੜੇ ਕੰਮ ਤੇਰੇ ਕਰਨ ਵਾਲੇ ਨੇ, ਬੇਅਦਬੀ ਤੇ ਬਣਾ ਕਾਨੂੰਨ, ਜੇ ਸਤਾਈ 'ਚ ਸਰਕਾਰ ਬਣਾਉਣੀ ਤਾਂ ਬੇਅਦਬੀ ਦੇ ਕਾਨੂੰਨ ਬਣਾ। ਜਿਹੜਾ ਉਹ ਸਿੰਘ ਉੱਤੇ ਚੜ੍ਹ ਕੇ ਉਹਨੂੰ ਮੈਂ ਨਾ ਸਾਲ ਤੋਂ ਉੱਤੇ ਹੋ ਗਿਆ ਮੈਨੂੰ ਲੱਗਦਾ ਬੈਠੇ ਨੂੰ, ਮੈਂ ਇੱਥੇ ਥੋੜ੍ਹਾ ਜਿਹਾ ਆਇਆ ਜਦੋਂ ਇੱਧਰੋਂ ਆ ਜਾਣਾ ਉੱਥੇ, ਤੇ ਉਹਨੂੰ ਸਾਲ ਤੋਂ ਮੈਂ ਨਾ ਉੱਤੇ ਹੋ ਗਿਆ ਟਾਵਰ ਦੇ ਉੱਤੇ ਚੜ੍ਹ ਕੇ ਬੈਠੇ ਨੂੰ।
ਤੇ ਉੱਥੇ ਤੁਹਾਡੇ ਕੇਜਰੀਵਾਲ ਸਾਹਿਬ ਤੇ ਤੁਸੀਂ ਗਏ ਸੀ ਵੀ ਉੱਥੇ ਆਪਣਾ ਜਿਹੜੇ ਇਸ ਤਰ੍ਹਾਂ ਉਹ ਬੀਬੀ ਸੀ ਤੇ ਉਹਨਾਂ ਨੂੰ ਭੈਣਾਂ ਬਣਾ ਬਣਾ ਕੇ ਕੇਜਰੀਵਾਲ ਸਾਹਿਬ ਨੇ ਉਠਾਇਆ ਸੀ ਧਰਨੇ ਤੋਂ, ਉਠਾਇਆ ਸੀ ਨਾ ਜੋ ਤੂੰ ਸਰਕਾਰ ਬਣਾਉਣੀ ਸੀ। ਅੱਜ ਵੀ ਤੇਰਾ ਫਰਜ਼ ਬਣਦਾ, ਅੱਜ ਉੱਥੇ ਜਾ, ਉਹਨੂੰ ਸਿੰਘ ਨੂੰ ਥੱਲੇ ਲਾ। ਕਾਨੂੰਨ ਇੱਕ ਇਕੱਲੇ ਸਿੱਖ ਨਹੀਂ ਮੰਗਦੇ ਪਏ, ਕਾਨੂੰਨ ਸਾਰਿਆਂ ਧਰਮਾਂ ਵਾਸਤੇ ਚਾਹੀਦਾ, ਜਿੰਨੇ ਵੀ ਧਰਮ ਨੇ। ਅਸੀਂ ਇਹ ਨਹੀਂ ਆਂਹਦੇ ਵੀ ਇਕੱਲੇ ਇੱਕ ਸਿੱਖਾਂ ਲਈ ਕਾਨੂੰਨ ਨਹੀਂ, ਜਿੰਨੇ ਵੀ ਧਰਮ ਨੇ ਉਹਨਾਂ ਲਈ ਕਾਨੂੰਨ ਬਣਾਓ ਕਿ ਜਿਹੜਾ ਧਰਮ ਦੀ ਬੇਅਦਬੀ ਕਰਦਾ ਤੇ ਉਹਦੇ ਤੇ ਕੋਈ ਕੇਸ ਚੱਲਣ ਦੀ ਲੋੜ ਨਹੀਂ, ਕੋਈ ਕੁਛ ਨਹੀਂ। ਇਹੋ ਜਿਹਾ ਕਾਨੂੰਨ ਬਣਾਓ, ਉਹਨੂੰ ਨਾਲ ਦੀ ਨਾਲ ਹੀ ਉਹਦਾ ਕੰਮ ਜਿਹੜਾ ਵੀ ਕਰਨਾ ਕਰਕੇ ਪਾਸੇ ਮਾਰੋ, ਉਹ ਕਾਨੂੰਨ ਬਣਾ। ਸਮਝ ਗਿਆ ਗੱਲ? ਜਿਹੜੇ ਸਿੰਘ ਅੰਦਰ ਇੰਨੀ ਨਹੀਂ ਇੰਨੀ ਨਹੀਂ ਉਮਰ ਭੋਗ ਕੇ ਆ ਸੌਰੀ ਸਜ਼ਾ ਭੋਗ ਕੇ ਅੰਦਰ ਬੈਠੇ ਨੇ, ਉਹਨਾਂ ਦੀ ਆਵਾਜ਼ ਚੁੱਕ ਤੋਂ ਪਹਿਲਾਂ ਚੁੱਕਦਾ ਹੁੰਦਾ ਸੀ। ਤੇਰੇ ਕੋਲ ਸਾਡੀਆਂ ਤੇਰੇ ਕੋਲ ਵੀਡੀਓ ਸਾਡੇ ਕੋਲ ਪਈਆਂ ਤੇਰੀਆਂ, ਉਹ ਤੂੰ ਆਵਾਜ਼ ਚੁੱਕਦਾ ਹੁੰਦਾ ਸੀ, ਉਹ ਚੁੱਕ। ਪੰਜਾਬ ਦੇ ਵਿੱਚ ਤੂੰ ਫੀਮ ਦੀ ਖੇਤੀ ਦੀ ਗੱਲ ਕਰਦਾ ਸੀ, ਠੀਕ ਏ, ਖੇਤੀ ਦੀ ਗੱਲ ਕਰ, ਪੰਜਾਬ ਦੇ ਵਿੱਚ ਫੀਮ ਦੀ ਖੇਤੀ ਲਿਆ। ਜੇ ਸਤਾਈ ਚ ਆਪਦੀ ਸਰਕਾਰ ਬਣਾਉਣੀ ਤਾਂ ਇਹ ਨਹੀਂ ਵੀ ਤੂੰ ਕੰਚਨਪ੍ਰੀਤ ਤੇ ਪਰਚਾ ਕਰਤਾ, ਉਹਨੂੰ ਅੰਦਰ ਦੇਤਾ। ਉਹਨੂੰ ਅੰਦਰ ਨਾ ਦੇ, ਰਾਜੇ ਵੜਿੰਗ ਨੂੰ ਦੇ ਅੰਦਰ, ਜਿਹਨੇ ਬੱਸਾਂ ਦੇ ਵਿੱਚ ਕਰੋੜਾਂ ਰੁਪਈਆ ਖਾਧਾ। ਪਰ ਉਹਨੂੰ ਤੂੰ ਅੰਦਰ ਦੇਣਾ ਨਹੀਂ। ਤੂੰ ਕਿਉਂ ਨਹੀਂ ਦੇਣਾ? ਕਿਉਂਕਿ ਤੇਰਾ ਉਹ ਹੱਥ ਮਿਲਾਊ ਦੇ ਯਾਰ ਏ, ਕਿਉਂਕਿ ਉਹਨੇ ਤਾਂ ਤੈਨੂੰ ਦੱਸਿਆ ਵੀ ਇੱਥੋਂ ਬਾਡੀਆਂ ਲਵਾਇਆ ਜੋ ਹੁਣ ਜਿੱਥੋਂ ਉਹਨੇ ਲਵਾਈਆਂ ਸੀ ਉੱਥੇ ਤੂੰ ਲਵਾਈਆਂ ਨੇ। ਜਿਹੜੇ ਮੰਤਰੀ ਐਮਐਲਏ ਨਾ ਜੇ ਉਹਨਾਂ ਉਹਨਾਂ ਨੂੰ ਫੜ ਕੇ ਦੇ ਅੰਦਰ, ਉਹਨਾਂ ਦੇ ਵਿੱਚੋਂ ਜਿਹੜਾ ਕਰੋੜਾਂ ਰੁਪਈਆ ਪੰਜਾਬ ਦਾ ਖਾਧਾ, ਜਿਹੜਾ ਤੂੰ ਆਹਨਾ ਹੋਣਾ ਸੀ ਕਢਾਉਣਾ, ਉਹ ਕਢਾ, ਉਹ ਕਢਾ। ਬੀਬੀਆਂ ਤੇ ਵਾਰ ਨਾ ਕਰ, ਬੀਬੀਆਂ ਤੇ ਵਾਰ ਕਰੇਗਾ ਤੇ ਵਾਰੀ ਤੇਰੀ ਵੀ ਆ ਜਾਣੀ ਕੱਲ੍ਹ ਨੂੰ। ਇਹਨਾਂ ਨੇ ਤੈਨੂੰ ਬਖਸ਼ਣਾ ਨਹੀਂ ਕਿਸੇ ਨੇ। ਇਹ ਤਾਂ ਝੱਲੀ ਜਾਂਦੇ ਨੇ, ਇਹ ਤਾਂ ਝੱਲੀ ਜਾਂਦੇ ਨੇ। ਹੁਣ ਕੀ ਬਣਿਆ ਕੀ ਇਹ ਦੱਸੋ ਵੀ ਸਾਰੀ ਰਾਤ ਜੱਜ ਸਾਹਿਬਾਨ ਕੋਰਟ ਸਾਰੀ ਰਾਤ ਉਹ ਸਾਡੇ ਜਿਹੜੇ ਰੱਬ ਹੁੰਦੇ ਨੇ ਜੱਜ ਸਾਹਿਬਾਨ, ਉਹ ਬੈਠੇ ਰਹੇ ਨੇ ਸਾਰੀ ਰਾਤ, ਠੀਕ ਹੈ, ਤੇ ਤੜਕਸਾਰ ਉਹ ਜਾ ਫੈਸਲਾ ਹੋਇਆ ਤੇ ਕਿ ਉਹ ਜੱਜ ਸਾਹਿਬਾਨਾਂ ਨੇ ਬੀਬੀ ਨੂੰ ਕੋਰਟ ਚੋਂ ਛੱਡ ਦਿੱਤਾ। ਦੱਸੋ, ਪੁਲਿਸ ਨੂੰ ਤੁਸੀਂ ਚੱਕਰ 'ਚ ਪਾਇਆ, ਕਿੰਨਾ ਤੁਸੀਂ ਪੈਸਾ ਬਰਬਾਦ ਕੀਤਾ, ਕਿੰਨਾ ਤੁਸੀਂ ਖਰਚਾ ਜਿਹੜਾ ਸੀ ਉਹ ਪੰਜਾਬ ਤੇ ਪੈ ਗਿਆ। ਉਹ ਪਤਾ ਆਪਾਂ ਨੂੰ ਵੀ ਜਦੋਂ ਗੱਡੀਆਂ ਚੱਲਦੀਆਂ ਨੇ ਉਹ ਤੇਲ ਤੇ ਚੱਲਦੀਆਂ ਨੇ ਸਾਰਾ ਕੁਝ, ਜਦੋਂ ਓਵਰ ਟਾਈਮ ਪਵੇਗਾ ਕਿਸੇ ਦੀ ਡਿਊਟੀ ਦੇ ਉੱਤੇ ਵੀ ਉਹਦਾ ਖਰਚਾ ਤਾਂ ਪੈਣਾ ਹੀ ਪੈਣਾ। ਕੀ ਕੀ ਨਿਕਲਿਆ ਉਹਦੇ ਚੋਂ? ਜੇ ਤੁਸੀਂ ਗੈਂਗਸਟਰ ਫੜਨੇ ਨੇ ਤੇ ਬਾਹਰ ਦੇ ਦੇਸ਼ ਬੈਠੇ ਨੇ, ਲਿਆਓ ਫੜ ਕੇ ਉਹਨਾਂ ਨੂੰ। ਜੋ ਮੰਨ ਲੈਣਾ ਜਿਹੜਾ ਅੰਮ੍ਰਿਤ ਬਾਠ ਕੇ ਕੀ ਉਹਦਾ ਨਾਂ ਲੈਂਦੇ ਜੇ ਤੁਸੀਂ, ਇੰਨੇ ਕਾਤਲਾਂ ਦਾ ਉਹ ਇੰਨਾ ਜੁਰਮ ਹੈ ਇੰਨਿਆਂ ਦਾ, ਤੁਹਾਨੂੰ ਬਾਹਰੋਂ ਜਾ ਕੇ ਫੜ ਲਿਓ ਜੇ ਤੁਹਾਡੇ 'ਚ ਇੰਨੀ ਤਾਕਤ। ਉਹ ਕੰਮ ਨਹੀਂ ਤੁਸੀਂ ਕਰ ਸਕਦੇ, ਉਹ ਨਹੀਂ ਤੁਸੀਂ ਕਰ ਸਕਦੇ। ਸਿਰਫ ਦਾ ਸਿਰਫ ਇਸ ਤਰ੍ਹਾਂ ਕਰਕੇ ਮੁੱਖ ਮੰਤਰੀ ਸਾਹਿਬ ਤੈਨੂੰ ਵੋਟਾਂ ਨਹੀਂ ਮਿਲਣੀਆਂ, ਇਹ ਤੂੰ ਜਿਹੜੇ ਹੁਣ ਤੂੰ ਇਹ ਹਰਕਤਾਂ ਕਰਦਾ ਬਈ, ਤੇਰੀ ਸਤਾਈ 'ਚ ਫੱਟੀ ਪੋਚੀ ਜਾਣੀ। ਅਗਰ ਸਾਡਾ ਬੋਲਣ ਦਾ ਮਕਸਦ ਪਤਾ ਕੀ ਹੈ? ਹੁਣ ਤੂੰ ਆਰਟੀਓ ਡੀਟੀਓ ਨੂੰ ਸਾਡੇ ਤੇ ਸ਼ਿਕੰਜਾ ਕੱਸ ਦਿੱਤਾ, ਸਾਨੂੰ ਸਾਡਾ ਸਾਹ ਨਹੀਂ ਨਿਕਲਣ ਦਿੰਦੇ। ਅੱਕ ਕੇ ਅਸੀਂ ਆਹ ਡਰਾਈਵਰੀਆਂ ਕਰਨੇ ਪਏ, ਦੁਖੀ ਹੋਏ ਵੀ ਕੀ ਕਰੀਏ, ਰੋਡ ਤੇ ਤਾਂ ਚੱਲਣ ਨਹੀਂ ਦਿੰਦੇ ਪਏ, ਚਾਲੀ ਚਾਲੀ ਪੰਜਾਹ ਪੰਜਾਹ ਹਜ਼ਾਰ ਦਾ ਚਲਾਨ ਕਰੀ ਜਾਂਦੇ ਨੇ। ਕੀ ਕਰੀਏ, ਕਿਹੜੇ ਖੂਹ ਡਿੱਗੀਏ ਜਾ ਕੇ? ਕਾਨੂੰਨ ਤੂੰ ਇੱਕ ਵੀ ਨਹੀਂ ਬਣਾਇਆ, ਸਿਰਫ ਤੂੰ ਪਰਚੇ ਕਰਾਏ ਨੇ। ਭਾਨਾ ਸਿੱਧੂ ਬੋਲਿਆ, ਉਹਦੀ ਭੈਣ ਦੇ ਪਰਚੇ ਕਰਾਤੇ। ਜੇ ਆ ਕੰਚਨਪ੍ਰੀਤ ਜਿਹੜੀ ਉਹ ਤੁਹਾਡੇ ਬਰਾਬਰ ਖਲੋ ਗਈ ਆ ਗਈ ਤੇ ਤੁਸੀਂ ਉਹਦੇ ਤੇ ਗਰੀਬਣੀ ਦੇ ਪਰਚਾ ਕਰਾਤਾ। ਉਹ ਤਾਂ ਸਾਡੇ ਵਰਗੀ ਵੋਟਾਂ ਮੰਗਣ ਵੋਟਾਂ ਮੰਗਣ ਵਾਲੀ ਸੀ, ਉਹਦੀ ਮਾਤਾ ਤਾਂ ਖਲੋਤੀ ਹੈ। ਮੁੱਖ ਮੰਤਰੀ ਸਾਹਿਬ, ਇਹ ਇਹ ਕੰਮ ਨਾ ਕਰੋ ਤੁਸੀਂ, ਤੁਹਾਨੂੰ ਬੇਨਤੀ। ਅਸੀਂ ਆਹਨੇ ਤੁਹਾਡੀ ਪਾਰਟੀ ਜਿੰਦਾ ਰਹੇ, ਤੁਹਾਡੀ ਪਾਰਟੀ ਖਤਮ ਨਾ ਹੋ ਜੇ। ਹੁਣ ਤੁਹਾਡੀ ਪਾਰਟੀ ਦਿੱਲੀ 'ਚ ਖਤਮ ਹੋ ਗਈ ਨਾ, ਜਾਂ ਤੁਹਾਡੀ ਪਾਰਟੀ ਦਿੱਲੀ 'ਚ ਆ ਜੇ ਤੇ ਮੇਰਾ ਨਾਮ ਹਟਾ ਦੇ ਜੇ, ਮੈਂ ਲਿਖ ਕੇ ਦੇਣਾ, ਤੁਹਾਡੀ ਪਾਰਟੀ ਆਉਣ ਨਹੀਂ ਦੇਣੀ ਦਿੱਲੀ 'ਚ ਕਿਸੇ ਨੇ। ਲੈ ਗਾਂਹ ਜ਼ੋਰ ਲਾ ਲਿਆ ਤੁਸੀਂ ਆਪਦਾ। ਤੇ ਅਸੀਂ ਪੰਜਾਬ ਦੇ ਵਿੱਚ ਵੀ ਇਹ ਗੱਲ ਆਹਨੇ, ਤੁਹਾਡੀ ਪਾਰਟੀ ਦੇ ਵਿੱਚ ਜਿੰਦਾ ਕੋਈ ਜਿੰਨੀਆਂ ਪਾਰਟੀਆਂ ਜ਼ਿਆਦੀਆਂ ਨਾ, ਉਨਾ ਹੀ ਕੋਈ ਭਲੇ ਦਾ ਕੰਮ ਹੋਣ ਦਾ ਸਾਨੂੰ ਸੰਭਾਵਨਾ ਦਿਖਦਾ ਪਿਆ। ਠੀਕ ਹੈ, ਜਿਹੜਾ ਤੂੰ ਭਲਾ ਕੀਤਾ, ਨੌਕਰੀਆਂ ਦਿੱਤੀਆਂ ਲੋਕਾਂ ਨੂੰ, ਤੂੰ ਪੈਸਾ ਨਹੀਂ ਲਿਆ ਕਿਸੇ ਤੋਂ, ਨਹੀਂ ਲੱਗਣ ਦਿੱਤਾ, ਫ੍ਰੀ ਨੌਕਰੀਆਂ ਮਿਲੀਆਂ ਨੇ, ਬਹੁਤ ਚੰਗੀ ਗੱਲ ਆ, ਬਹੁਤ ਵਧੀਆ ਕੰਮ। ਅਸੀਂ ਤੈਨੂੰ ਇਹ ਵੀ ਤੂੰ ਉਹ ਕੰਮ ਕਰ ਜਿਹੜੇ ਲੋਕਾਂ ਦੇ। ਹੁਣ ਅੰਮ੍ਰਿਤਪਾਲ ਦੀ ਜ਼ਮਾਨਤ ਤੇ ਕਿੰਨਾ ਚਿਰ ਤੂੰ ਰੋਕੀ ਰੱਖੇਗਾ? ਅਸਕਰ ਰਾਤ ਨਾ ਕੱਲ੍ਹ ਨਾ ਮਹੀਨੇ ਨੂੰ ਚੌਂ ਛੇ ਮਹੀਨੇ ਤੇ ਮਿਲ ਹੀ ਜਾਣੀ ਉਹਨੂੰ। ਪਰ ਨਹੀਂ, ਇੰਨਾ ਧੱਕਾ ਤੇ ਇੰਨੀ ਜਾਸਤੀ ਨਹੀਂ ਹੋਣੀ, ਤੇਰੇ ਤੋਂ ਨਹੀਂ ਝੱਲੀ ਜਾਣੀ, ਤੇਰੇ ਤੋਂ ਨਹੀਂ ਝੱਲੀ ਜਾਣੀ। ਹਾਂ, ਤੂੰ ਬਾਹਰ ਦੇ ਮੁਲਕ ਨਿਕਲ ਜਾਏ ਤੇ ਗੱਲ ਵੱਖਰੀ ਏ। ਤੇ ਜਿੰਦੀ ਵੀ ਸਰਕਾਰ ਆ ਗਈ, ਅਕਾਲੀਆਂ ਦੀ ਆ ਗਈ, ਕਾਂਗਰਸੀਆਂ ਦੀ ਆ ਗਈ, ਕੋਈ ਵੀ ਆ ਗਈ, ਉਹਨਾਂ ਤੈਨੂੰ ਬਖਸ਼ਣਾ ਨਹੀਂ। ਅਜੇ ਕਾਂਗਰਸ ਦੀ ਆ ਗਈ ਤੇ ਤੇਰੀ ਮਾੜੀ ਮੋਟੀ ਢਿੱਲ ਏ, ਜੇ ਅਕਾਲੀਆਂ ਦੀ ਸਰਕਾਰ ਆ ਗਈ ਤੇ ਜਾਂ ਉਹ ਜੀ ਦੂਜੀ ਨਵੀਂ ਪਾਰਟੀ ਦੀ ਆ ਗਈ, ਉਹਨਾਂ ਨੇ ਤੈਨੂੰ ਮੁੱਖ ਮੰਤਰੀ ਸਾਹਿਬ ਨਹੀਂ ਉਹ ਬਖਸ਼ਣਾ, ਇਹ ਸੋਚ ਲਈਂ। ਹਾਂ, ਕੰਮ ਕਰ, ਜਿਹੜਾ ਬੰਦਾ ਲੀਗਲ ਗਲਤ ਕੰਮ ਕਰਦਾ ਕਰੋ ਉਹਦੇ ਤੋਂ। ਜੇ ਤੁਸੀਂ ਗੈਂਗਸਟਰਾਂ ਪਰਿਵਾਰ ਫੜਨੇ, ਫਿਰ ਹੋਰ ਵੀ ਗੈਂਗਸਟਰ ਬੜੇ ਨਾਮੀ ਬੈਠੇ ਨੇ ਅੰਦਰ, ਉਹਨਾਂ ਦੇ ਪਰਿਵਾਰ ਨੂੰ ਕਿਉਂ ਨਹੀਂ ਪੁੱਛਦੇ ਤੁਸੀਂ? ਇਹ ਇਕੱਲੀ ਇੱਕ ਗਰੀਬਣੀ ਦੇ ਵਿਚਾਰੀ ਤੇ ਤੁਸੀਂ ਹੱਥ ਉਠਾ ਲਿਆ, ਧੀ ਧਿਆਣੀ ਤੇ। ਆਪਣਾ ਸਿੱਖ ਦਾ ਕੰਮ ਨਹੀਂ ਧੀ ਤੇ ਵਾਰ ਕਰਨਾ। ਦਸਤਾਰ ਬੱਧੀ ਦਾੜ੍ਹੇ ਰੱਖੇ ਨੇ, ਬਸ। ਨਾ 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 ਨਾ, ਧੀਆਂ ਦੇ ਵਾਰ ਆਪਾਂ ਨੂੰ ਗੁਰੂ ਮਹਾਰਾਜ ਨੇ ਮੱਤ ਦਿੱਤੀ ਵੀ ਜ਼ੁਲਮ ਵੇਖਣਾ ਵੀ ਜ਼ੁਲਮ ਵੇਖਣਾ ਵੀ ਮਾੜਾ, ਜ਼ੁਲਮ ਸਹਿਣਾ ਵੀ ਮਾੜਾ, ਤੇ ਜ਼ੁਲਮ ਕਰਨਾ ਤਾਂ ਆਪਣੇ ਤੇ ਆਪਣੇ ਤੇ ਕਿਸੇ ਨੇ ਕਰਨਾ ਤੇ ਕੀ ਹੈ। ਇਹ ਮੇਰੀ ਬੇਨਤੀ ਮੁੱਖ ਮੰਤਰੀ ਸਾਹਿਬ, ਤੁਸੀਂ ਤੁਹਾਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਵੀ ਇਹ ਕਾਨੂੰਨ ਬਣਾ, ਬੇਅਦਬੀ ਦੇ ਕਾਨੂੰਨ ਬਣਾ। ਬੇਅਦਬੀ ਤੇ ਤੁਹਾਨੂੰ ਪੁੱਛਿਆ ਉੱਥੇ ਸਿੰਘ ਨੇ ਵੀ ਉਹ ਕਾਨੂੰਨ ਤੁਸੀਂ ਬਣਾਇਆ ਤੇ ਤੁਸੀਂ ਬੋਲੇ ਹੀ ਨਹੀਂ, ਦੋਵੇਂ ਨਹੀਂ ਬੋਲੇ, ਨਾ ਕੇਜਰੀਵਾਲ ਬੋਲਿਆ ਤੇ ਨਾ ਤੁਸੀਂ ਬੋਲੇ ਜੀ, ਜਵਾਬ ਨਹੀਂ ਦਿੱਤੇ। ਜਿਹੜੇ ਜਿਹੜੇ ਤੂੰ ਵਾਅਦੇ ਕਰਕੇ ਆਇਆ ਸੀ ਨਾ, ਉਹ ਵਾਅਦਿਆਂ ਤੇ ਪਹੁੰਚ। ਜੇ ਸਤਾਈ 'ਚ ਤੂੰ ਆਪਦੀ ਕੁਛ ਲੈਣਾ ਤਾਂ, ਤੇ ਨਹੀਂ ਤੇ ਤੈਨੂੰ ਦੋ ਵੀ ਸੀਟਾਂ ਨਹੀਂ ਮਿਲਣੀਆਂ। ਅਕਾਲੀਆਂ ਨਾਲੋਂ ਵੀ ਤੇਰਾ ਹਾਲ ਮਾੜਾ ਹੋਣਾ ਹੀ। ਅਕਾਲੀ ਇਹ ਕਰਤੂਤਾਂ ਕਰਦੇ ਸੀ ਨਾ, ਕੀਤੀਆਂ ਸੀ ਨਾ, ਤੇ ਲੋਕਾਂ ਨੇ ਖੁੱਡੇ ਲਾਤੇ ਲਾਤੇ ਨਾ।
ਪਰਚੇ, ਕਿੰਨੇ ਨਜਾਇਜ਼ ਕੰਮ ਚੱਲੇ ਤਾਂ ਅਕਾਲੀਆਂ ਤੋਂ ਹੀ ਨੇ, ਸਮਝੇ ਗੱਲ? ਤੇ ਲੋਕਾਂ ਨੇ ਲਾਤਾ ਨਾ ਖੁੱਡੇ ਲੈਣ ਉਹਨਾਂ ਨੂੰ ਵੀ, ਠੀਕ ਹੈ। ਅੱਜ ਕਿੱਥੇ ਕਿੱਥੇ ਗਈ ਪਾਰਟੀ? ਤੇ ਇਹ ਉਹ ਤਾਂ ਝੱਲ ਗਈ, ਉਹਦਾ ਪਾਰਟੀ ਫਿਰ ਉੱਠ ਪਈ। ਤੁਹਾਡੇ ਤੋਂ ਨਹੀਂ ਉੱਠਿਆ ਜਾਣਾ, ਨਾ ਤੁਹਾਡੇ ਕੋਲ ਓਨਾ ਪੈਸਾ, ਨਾ ਤੁਹਾਡੇ ਕੋਲ। ਤੇ ਬਾਕੀ ਜਿਹੜੇ ਆਂਹਦੇ ਨੇ ਤਾਮ ਝਾਮ ਫਲਾਨਾ, ਉਹ ਤਾਮ ਝਾਮ ਜੂਮ ਵਾਲਾ ਕਿਸੇ ਨਹੀਂ ਨਹੀਂ ਉਹ ਲੱਭਣਾ। ਇਹ ਪੰਜਾਬ ਦੀ ਜਿਹੜੀ ਪੰਡ ਡਿੱਗੀ, ਤੇਰੇ ਤੇ ਹੀ ਡਿੱਗਣੀ ਭਾਰਾ ਵਾਹ ਆ ਕੇ। ਤੇ ਜੇ ਤੇਰੇ ਤੇ ਡਿੱਗੇਗੀ, ਤੂੰ ਇੱਕ ਨਹੀਂਗਾ, ਤੂੰ ਬਹੁਤ ਕੁਝ ਦਿੱਤਾ ਪੰਜਾਬ ਨੂੰ। ਤੂੰ ਪਹਿਲੋਂ ਹਸਾਇਆ ਲੋਕਾਂ ਨੂੰ, ਬੜੀਆਂ ਤੇਰੀਆਂ ਕੈਸਟਾਂ ਸੁਣਦੇ ਰਹੇ, ਤੇਰੇ ਬੜੇ ਫੈਨ ਆ ਅਸੀਂ, ਤੈਨੂੰ ਤਾਂ ਇਹ ਗੱਲਾਂ ਨੇ ਪੈ ਸਮਝਿਆ ਗੱਲ? ਤੇ ਮੇਰੇ ਵੀਰ, ਥੋੜ੍ਹਾ ਜਿਹਾ ਦਿਮਾਗ ਤੋਂ ਕੰਮ ਲੈ, ਗਲਤ ਕੰਮ ਨਾ ਚੰਗੇ ਕਰਮ ਕਰ ਚੰਗੇ। ਤੂੰ ਆਣਾ ਮੈਂ ਚੰਗੇ, ਤੂੰ ਚੰਗਾ ਕਰਦਾ ਹੀ ਨਹੀਂ ਪਿਆ ਕੋਈ। ਮੇਰੀ ਨਿਗਾਹ 'ਚ ਤਾਂ ਕੋਈ ਚੰਗਾ ਨਹੀਂ ਤੂੰ ਕਰਦਾ ਪਿਆ, ਕੋਈ ਵੀ ਚੰਗਾ ਨਹੀਂ ਕਰਦਾ। ਵੀਡੀਓ ਤੇਰੇ ਕੋਲ ਸਾਰੀਆਂ ਜਾਂਦੀਆਂ ਪਈਆਂ ਤੇ ਪਰ ਤੂੰ ਚੰਗਾ ਨਹੀਂ ਕਰਦਾ ਪਿਆ। ਜੇ ਤੂੰ ਚੰਗਾ, ਜਿੱਦਣ ਜਿਹੜੇ ਤੂੰ ਚੰਗੇ ਕੀਤੇ ਨੇ, ਉਹ ਤੇਰੀ ਸੋਭਾ ਕਰ। ਨੌਕਰੀਆਂ ਦਿੱਤੀਆਂ ਤੂੰ, ਸਲੂਟ ਆ ਤੈਨੂੰ। ਇੱਕ ਰੁਪਈਆ ਨਹੀਂ ਤੂੰ ਗਰੀਬਾਂ ਆਰਡਰ ਕੇ ਗਰੀਬਾਂ ਦੀਆਂ ਧੀਆਂ ਭੈਣਾਂ ਨੂੰ ਨੌਕਰੀਆਂ ਦਿੱਤੀਆਂ, ਸਲੂਟ ਆ ਯਾਰ ਤੈਨੂੰ। ਉਹ ਮੰਨਦੇ ਤੂੰ ਬਹੁਤ ਵਧੀਆ ਕੰਮ ਕੀਤਾ, ਬਹੁਤ ਚੰਗਾ ਕੀਤਾ। ਤੂੰ ਕਣਕ ਕੱਟੀ, ਉਹਨਾਂ ਦੀ ਕੱਟੀ ਗਰੀਬਾਂ ਦੀ, ਤਗੜੇ ਬੰਦੇ ਅੱਜ ਵੀ ਕਣਕ ਲਈ ਜਾਂਦੇ ਨੇ, ਮੈਂ ਤੈਨੂੰ ਵਿਖਾ ਦੇਣਾ। ਜਿਹੜੇ ਤੂੰ ਗਲਤ, ਜਿੱਥੇ ਗਲਤ, ਜਿੱਥੇ ਗਲਤ ਤੇ ਤੈਨੂੰ ਗਲਤ ਕਹਿਣਾ ਹੀ ਕਹਿਣਾ, ਜਿੱਥੇ ਤੂੰ ਸਹੀ ਉੱਥੇ ਤੈਨੂੰ ਸਹੀ ਕਹਾਂਗੇ। ਚੰਗੀ ਲੱਗੇ ਤਾਂ ਸ਼ੇਅਰ ਕਰ ਦਿਆ ਕਰੋ।